ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੋਈ ਦੁਸ਼ਮਣ ਹੈ ਜੋ ਵੀ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਹੈ, ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ, ਤਾਂ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਕੇ ਇਸ ਨੂੰ ਆਪਣੇ ਸਿਰ ਤੋਂ ਸੱਤ ਵਾਰ ਵਾਰ ਕੇ ਇੱਕ ਅਜਿਹੀ ਜਗ੍ਹਾ ਤੇ ਸੁੱਟ ਦਿਓ, ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ, ਤੁਹਾਡੀ ਜ਼ਿੰਦਗੀ ਵਿੱਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਵੇਗੀ। ਤੁਸੀਂ ਮੰਨ ਲਓ ਕਿ ਤੁਹਾਡੀ ਜ਼ਿੰਦਗੀ ਵਿੱਚ ਇੰਨੇ ਜ਼ਿਆਦਾ ਦੁਸ਼ਮਣ ਹੋ ਚੁੱਕੇ ਹਨ ਕਿ ਉਹਨਾਂ ਨੇ ਚਾਰੇ ਤਰਫ ਤੋਂ ਤੁਹਾਨੂੰ ਘੇਰਿਆ ਹੋਇਆ, ਤੰਗ ਪਰੇਸ਼ਾਨ ਕੀਤਾ ਹੋਇਆ ਹੈ, ਤੁਹਾਨੂੰ ਕੁਝ ਸਮਝ ਨਹੀਂ ਆਉਂਦਾ ਕਿ ਤੁਸੀਂ ਕੀ ਕਰ ਰਹੇ ਹੋ। ਤੇ ਕਈ ਲੋਕ ਤਾਂ ਇਸ ਤਰ੍ਹਾਂ ਦੀਆਂ ਤੁਹਾਡੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ ਕਿ ਸਾਡੀ ਜਿਹੜੀ ਬੁੱਧੀ ਹੈ ਉਹ ਬਿਲਕੁਲ ਭ੍ਰਿਸ਼ਟ ਹੋ ਜਾਂਦੀ ਹੈ, ਕਿਉਂਕਿ ਉਹ ਸਾਡੇ ਤੇ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾਉਂਦੇ ਹਨ ਕਿ ਉਹ ਸਾਡੀ ਜ਼ਮੀਨ ਜਾਇਦਾਦ ਪ੍ਰਾਪਰਟੀ ਨੂੰ ਹੜਪਣਾ ਚਾਹੁੰਦੇ ਹਨ। ਇਸੇ ਨਾਲ ਜੇਕਰ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਵਪਾਰ ਕਰਦੇ ਹੋ, ਉਹ ਤੁਹਾਡਾ ਬਿਜ਼ਨਸ ਵਪਾਰ ਬਹੁਤ ਵਧੀਆ ਚੱਲਦਾ, ਪਰ ਤੁਹਾਡੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾਉਣ ਦੇ ਨਾਲ ਤੁਹਾਡਾ ਬਿਜ਼ਨਸ ਵਪਾਰ ਬਿਲਕੁਲ ਠੱਪ ਹੋ ਜਾਂਦਾ ਹੈ। ਜਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਅਜਿਹਾ ਕੰਮ ਕਰਦੇ ਹੋ ਜਿਸ ਨੂੰ ਦੇਖ ਕੇ ਤੁਹਾਡੇ ਦੁਸ਼ਮਣ ਬਿਲਕੁਲ ਵੀ ਖੁਸ਼ ਨਹੀਂ ਹੁੰਦੇ ਤੇ ਤੁਹਾਡੇ ਘਰ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਮੁਸ਼ਕਲਾਂ ਕ੍ਰੀਏਟ ਕਰ ਦਿੰਦੇ ਹਨ। ਉਹ ਪ੍ਰੋਬਲਮ ਤੇ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਵੀ ਔਖਾ ਹੋ ਜਾਂਦਾ ਹੈ। ਤੁਸੀਂ ਕਈ ਤਰ੍ਹਾਂ ਦੇ ਪੰਡਤਾਂ ਬਾਬਿਆਂ ਦੇ ਕੋਲ ਜਾਂਦੇ ਹੋ, ਬਹੁਤ ਪੈਸਾ ਵੀ ਖਰਚ ਕਰਦੇ ਹੋ। ਪੈਸਾ ਖਰਚ ਕਰਨ ਦੇ ਬਾਵਜੂਦ ਵੀ ਤੁਹਾਡੀਆਂ ਪ੍ਰੋਬਲਮ ਦੂਰ ਨਹੀਂ ਹੁੰਦੀਆਂ। ਇਸ ਕਰਕੇ ਅੱਜ ਦਾ ਜਿਹੜਾ ਅਸੀਂ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀਆਂ ਇਹ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਨੂੰ ਦੂਰ ਕਰ ਸਕਦੇ ਹੋ। ਤੇ ਜੋ ਲੋਕ ਜ਼ਿੰਦਗੀ ਵਿੱਚ ਪੈਸੇ ਨੂੰ ਲੈ ਕੇ ਬਹੁਤ ਜ਼ਿਆਦਾ ਦੁਖੀ ਰਹਿੰਦੇ ਹਨ, ਦੁਸ਼ਮਣਾਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਹੈ, ਇਸ ਦੇ ਨਾਲ ਨਾਲ ਪੈਸੇ ਦੇ ਸੰਬੰਧੀ ਵੀ ਉਹਨਾਂ ਦੇ ਘਰ ਦੇ ਵਿੱਚ ਪ੍ਰੋਬਲਮ ਮੁਸ਼ਕਲ ਜਿਹੜੀ ਹੈ ਉਹ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਿਹੜੇ ਤਰੀਕੇ ਨਾਲ, ਕਿਵੇਂ, ਕਿੰਨੇ ਸਮੇਂ ਲਗਾਤਾਰ ਅਸੀਂ ਕਿਹੜੇ ਦਿਨ ਵਾਰ ਕਰ ਸਕਦੇ ਹਾਂ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਇੰਨਾ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹੋ ਆਪਣੇ ਦੁਸ਼ਮਣਾਂ ਤੋਂ, ਉਹ ਤੁਹਾਨੂੰ ਜਿਉਣ ਨਹੀਂ ਦਿੰਦੇ ਤੇ ਇੰਨੀਆਂ ਜ਼ਿਆਦੀਆਂ ਮੁਸ਼ਕਲਾਂ, ਪ੍ਰੋਬਲਮ ਤੁਹਾਡੇ ਲਈ ਪੈਦਾ ਕਰਦੇ ਹਨ, ਤਾਂ ਤੁਹਾਡੀ ਜ਼ਿੰਦਗੀ ਵਿੱਚ ਭਾਵੇਂ ਤੁਹਾਡਾ ਦੁਸ਼ਮਣ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਲਈ ਦਿੱਕਤ ਪੈਦਾ ਕਰਦਾ ਹੈ, ਤਾਂ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ। ਤੁਹਾਨੂੰ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਪੈਣਾ ਹੈ। ਇਹ ਉਪਾਅ ਤੁਸੀਂ ਇੱਕ ਛੋਟੇ ਜਿਹੇ ਆਟੇ ਦੇ ਪੇੜੇ ਨਾਲ ਕਰਨਾ ਹੈ। ਬਹੁਤ ਹੀ ਸਿੰਪਲ ਜਿਹਾ ਉਪਾਅ ਹੈ, ਤੁਸੀਂ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਅਸੀਂ ਪੇੜਾ ਬਣਾਉਣਾ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਨੂੰ ਪਾਉਣ ਦੀ ਜ਼ਰੂਰਤ ਹੈ। ਅਸੀਂ ਉਸ ਨੂੰ ਜਿਵੇਂ ਕਿ ਆਪਾਂ ਘਰ ਦੇ ਵਿੱਚ ਆਟਾ ਗੁੰਨਦੇ ਹਾਂ, ਥੋੜ੍ਹਾ ਜਿਹਾ ਸੁੱਕਾ ਆਟਾ ਲੈ ਕੇ ਉਸ ਨੂੰ ਗੁੰਨ ਕੇ ਉਸ ਦਾ ਇੱਕ ਛੋਟਾ ਜਿਹਾ ਅਸੀਂ ਪੇੜਾ ਬਣਾ ਲੈਣਾ ਤੇ ਉਸ ਦਾ ਉਪਾਅ ਕਰਕੇ ਅਸੀਂ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਪ੍ਰੋਬਲਮ, ਮੁਸ਼ਕਲ ਦੂਰ ਕਰ ਸਕਦੇ ਹਾਂ। ਇਸੇ ਤਰ੍ਹਾਂ ਜੇਕਰ ਤੁਹਾਡੇ ਦੁਸ਼ਮਣ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਜਾਂ ਫਿਰ ਜਾਦੂ ਟੂਣਾ, ਉਹ ਖਤਮ ਹੋ ਜਾਵੇਗਾ। ਇਸੇ ਤਰ੍ਹਾਂ ਇਸ ਉਪਾਅ ਨੂੰ ਅਸੀਂ ਇਸ ਤਰੀਕੇ ਨਾਲ ਕਰਨਾ। ਅਸੀਂ ਥੋੜ੍ਹਾ ਜਿਹਾ ਸੁੱਕਾ ਆਟਾ ਲੈਣਾ ਹੈ, ਜਿਵੇਂ ਅਸੀਂ ਆਟਾ ਗੁੰਨਦੇ ਹਾਂ, ਉਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਪਾ ਕੇ ਅਸੀਂ ਆਟਾ ਗੁੰਨ ਲੈਣਾ ਤੇ ਉਸ ਦਾ ਇੱਕ ਛੋਟਾ ਜਿਹਾ ਪੇੜਾ ਬਣਾ ਲੈਣਾ। ਪੇੜਾ ਬਣਾਉਣ ਤੋਂ ਬਾਅਦ ਦੇ ਵਿੱਚ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਹੋਰ ਚਾਹੀਦੇ ਹਨ ਥੋੜ੍ਹੇ ਥੋੜ੍ਹੇ ਚੌਲ। ਇਸੇ ਨਾਲ ਤੁਹਾਨੂੰ ਚਾਹੀਦੀ ਹੈ ਥੋੜ੍ਹੀ ਜਿਹੀ ਕਾਲੀ ਮਿਰਚ, ਨਾਲ ਨਾਲ ਇੱਕ ਚਾਹੀਦਾ ਹੈ ਤੁਹਾਨੂੰ ਪਤਾਸਾ। ਇਹ ਤਿੰਨੇ ਚੀਜ਼ਾਂ ਤੁਹਾਨੂੰ ਆਪਣੇ ਘਰ ਦੇ ਵਿੱਚ ਨਾਰਮਲ ਹੀ ਰਸੋਈ ਵਿੱਚ ਮਿਲ ਜਾਣਗੀਆਂ। ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਹਨ ਤਾਂ ਤੁਸੀਂ ਜਾ ਕੇ ਬਾਜ਼ਾਰ ਤੋਂ ਵੀ ਲਿਆ ਸਕਦੇ ਹੋ, ਬਾਜ਼ਾਰ ਤੋਂ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੀਆਂ। ਇਸ ਤਰੀਕੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਪਤਾਸਾ ਨਹੀਂ, ਤੁਸੀਂ ਬਾਜ਼ਾਰ ਤੋਂ ਲਿਆ ਸਕਦੇ ਹੋ। ਜਿਹੜੀ ਤੁਸੀਂ ਕਾਲੀ ਮਿਰਚ ਲੈਣੀ ਹੈ, ਉਹ ਤੁਸੀਂ ਪੀਸੀ ਹੋਈ ਨਹੀਂ ਲੈਣੀ, ਸਾਬਤ ਲੈਣੀ ਹੈ। ਇਸੇ ਤਰ੍ਹਾਂ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਲੈਣੀਆਂ ਹਨ, ਉਹ ਕਾਲੀਆਂ ਮਿਰਚਾਂ ਪੂਰੀਆਂ ਸਾਬਤ ਹੋਣੀਆਂ ਚਾਹੀਦੀਆਂ ਹਨ, ਟੁੱਟੀਆਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਕਾਲੀ ਮਿਰਚ ਦੇ ਤੁਸੀਂ ਤਿੰਨ ਦਾਣੇ ਲੈਣੇ ਹਨ। ਨਾਲ ਹੀ ਨਾਲ ਤੁਸੀਂ ਇੱਕ ਪਤਾਸਾ ਲੈਣਾ ਹੈ ਤੇ ਜਿਹੜਾ ਤੁਸੀਂ ਚੌਲ ਲੈਣੇ ਹਨ, ਥੋੜ੍ਹੇ ਜਿਹੇ ਲੈਣੇ ਹਨ। ਕਹਿਣ ਤੋਂ ਭਾਵ ਕਿ ਤੁਸੀਂ ਇੱਕ ਮੁੱਠੀ ਚੌਲ ਲੈ ਸਕਦੇ ਹੋ ਜਾਂ ਇੱਕ ਮੁੱਠੀ ਤੋਂ ਘੱਟ ਵੀ। ਜਿਹੜੇ ਚੌਲ ਨੇ ਉਹ ਵੀ ਖੰਡਿਤ ਨਹੀਂ ਹੋਣੇ ਚਾਹੀਦੇ, ਜਿਹੜੇ ਸਾਬਤ ਥੋੜ੍ਹੇ ਜਿਹੇ ਵੱਡੇ ਦਾਣੇ ਚੌਲ ਹੁੰਦੇ ਹਨ, ਉਹ ਤੁਸੀਂ ਲੈਣੇ ਹਨ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਆਟਾ ਗੁੰਨ ਕੇ ਇੱਕ ਪੇੜਾ ਤਿਆਰ ਕੀਤਾ, ਉਹ ਪੇੜਾ ਗੋਲ ਆਕਾਰ ਦਾ ਹੁੰਦਾ, ਜਿਵੇਂ ਕਿ ਅਸੀਂ ਰੋਟੀ ਬਣਾਉਣ ਦੇ ਲਈ ਕਰਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਉਸ ਪੇੜੇ ਨੂੰ ਤੁਸੀਂ ਥੋੜ੍ਹਾ ਜਿਹਾ ਚੌੜਾ ਕਰ ਲੈਣਾ ਹੈ ਵਿਚਕਾਰ ਦੀ, ਜਿਵੇਂ ਲਗਾ ਲਓ ਕਿ ਆਪਾਂ ਰੋਟੀ ਬਣਾਉਣ ਦੇ ਲਈ ਇੱਕ ਚੌਣ ਬਣਾਉਂਦੇ ਹਾਂ, ਉਸੇ ਹੀ ਤਰੀਕੇ ਦੇ ਨਾਲ ਤੁਸੀਂ ਉਸ ਪੇੜੇ ਨੂੰ ਬਣਾ ਲੈਣਾ। ਉਸ ਦੇ ਵਿੱਚ ਸਭ ਤੋਂ ਪਹਿਲਾਂ ਤੁਸੀਂ ਪੂਰੀਆਂ ਕਾਲੀਆਂ ਮਿਰਚਾਂ ਤੁਸੀਂ ਇੱਕੋ ਵਾਰ ਨਹੀਂ ਪਾਉਣੀਆਂ, ਤੁਸੀਂ ਇੱਕ ਇੱਕ ਕਰਕੇ ਪਾਉਣੀ ਹੈ।
ਇਸ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਕਾਲੀਆਂ ਮਿਰਚਾਂ ਪਾਉਣੀਆਂ ਨੇ, ਜਿਵੇਂ ਜੇਕਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਸਮਝ ਲਓ ਕਿ ਤੁਹਾਡੇ ਦੁਸ਼ਮਣ ਦਾ ਨਾਮ ਰਾਮ ਹੈ। ਤੁਸੀਂ ਇੱਕ ਕਾਲੀ ਮਿਰਚ ਨੂੰ ਚੁੱਕੋ ਤੇ ਤੁਸੀਂ ਬੋਲੋਗੇ ਰਾਮ ਨਾਸ਼, ਤੇ ਉਸ ਕਾਲੀ ਮਿਰਚ ਨੂੰ ਆਟੇ ਦੀ ਜਿਹੜੀ ਚੋਣ ਬਣਾਈ ਉੱਥੇ ਰੱਖ ਦੇਣਾ। ਫਿਰ ਅਗਲੀ ਕਾਲੀ ਮਿਰਚ ਚੁੱਕਣੀ ਹੈ, ਬੋਲਣਾ ਰਾਮ ਨਾਸ਼, ਫਿਰ ਉਹਨਾਂ ਨੂੰ ਰੱਖਣਾ। ਇਸੇ ਪ੍ਰੋਸੈਸ ਦੇ ਨਾਲ ਤੁਸੀਂ ਤਿੰਨੇ ਕਾਲੀ ਮਿਰਚ ਦੇ ਦਾਣੇ ਉੱਥੇ ਰੱਖ ਦੇਣੇ ਹਨ ਆਟੇ ਦੀ ਚੋਣ ਦੇ ਉੱਪਰ। ਇਸ ਤਰੀਕੇ ਦੇ ਨਾਲ ਇਹ ਕਾਲੀ ਮਿਰਚ ਪਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਪਤਾਸਾ ਪਾਉਣਾ ਹੈ, ਪਤਾਸੇ ਨੂੰ ਪਾਉਂਦੇ ਸਮੇਂ ਤੁਸੀਂ ਬੋਲਣਾ ਹੈ ਜਿਹੜੀ ਤੁਸੀਂ ਪਾਉਣੀ ਹੈ ਚੌਲ, ਤੁਸੀਂ ਚੌਲਾਂ ਨੂੰ ਇੱਕੋ ਵਾਰ ਦੇ ਵਿੱਚ ਪਾ ਦੇਣਾ ਤੇ ਪਤਾਸੇ ਨੂੰ ਵੀ। ਇਹ ਸਾਰੀਆਂ ਚੀਜ਼ਾਂ ਤੁਸੀਂ ਆਟੇ ਦੇ ਵਿੱਚ ਉਸ ਪੇੜੇ ਵਿੱਚ ਪਾ ਕੇ ਤੇ ਉਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਵਰ ਕਰ ਦੇਣਾ। ਜੋ ਤੁਸੀਂ ਪੇੜਾ ਲਿਆ ਉਸ ਨੂੰ ਤੁਸੀਂ ਫੋਲਡ ਕਰਕੇ ਇਹਨਾਂ ਚੀਜ਼ਾਂ ਨੂੰ ਕਵਰ ਕਰ ਦੇਣਾ। ਜਿਵੇਂ ਕਿ ਆਪਾਂ ਘਰ ਦੇ ਵਿੱਚ ਕੋਈ ਵੀ ਪਰੌਂਠਾ ਤਿਆਰ ਕਰਦੇ ਹਾਂ, ਸਟਫਿੰਗ ਕਰਕੇ ਉਹਨਾਂ ਨੂੰ ਕਵਰ ਕਰਕੇ ਪਰੌਂਠਾ ਤਿਆਰ ਕਰਦੇ ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਇਹ ਸਾਰਾ ਮਟੀਰੀਅਲ ਪਾ ਕੇ, ਸਾਰੀਆਂ ਚੀਜ਼ਾਂ ਨੂੰ ਪਾ ਕੇ ਉਸ ਪੇੜੇ ਨੂੰ ਤੁਸੀਂ ਕਵਰ ਕਰ ਦੇਣਾ। ਇਸ ਗੱਲ ਦਾ ਧਿਆਨ ਰੱਖਣਾ ਕਿ ਜਿਹੜੀਆਂ ਤੁਸੀਂ ਤਿੰਨੇ ਚਾਰੇ ਚੀਜ਼ਾਂ ਪਾਈਆਂ ਹਨ ਪੇੜੇ ਦੇ ਵਿੱਚ, ਉਹ ਬਾਹਰ ਦਿਖਾਈ ਨਾ ਦੇਣ। ਇਸ ਤਰੀਕੇ ਦੇ ਨਾਲ ਇਸ ਨੂੰ ਕਵਰ ਕਰਨ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਘਰ ਦੇ ਫੈਮਿਲੀ ਮੈਂਬਰ ਦੇ ਉੱਪਰ ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ, ਜੇਕਰ ਤੁਸੀਂ ਜਿਵੇਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਉਸ ਦਾ ਨਾਮ ਲੈ ਕੇ ਉਸ ਫੈਮਿਲੀ ਮੈਂਬਰ ਦੇ ਉੱਪਰ ਦੀ ਇਸ ਪੇੜੇ ਨੂੰ ਤੁਸੀਂ ਸੱਤ ਵਾਰ ਵਾਰ ਦੇਣਾ ਤੇ ਦੁਸ਼ਮਣ ਦਾ ਨਾਮ ਲੈਂਦੇ ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈ ਰਹੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਉਹੀ ਦੁਸ਼ਮਣ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋਵੇਗਾ ਤੇ ਉਸ ਦਾ ਕੀਤਾ ਕਰਵਾਇਆ ਤੁਹਾਡਾ ਦੂਰ ਹੋ ਜਾਵੇਗਾ। ਇਹ ਨਹੀਂ ਕਿ ਤੁਸੀਂ ਇੱਕ ਉਪਾਅ ਦੇ ਨਾਲ ਸਾਰੇ ਦੁਸ਼ਮਣਾਂ ਨੂੰ ਹੀ ਦੂਰ ਕਰ ਦਿਓ। ਇਸ ਤਰੀਕੇ ਨਾਲ ਜੇਕਰ ਤੁਸੀਂ ਆਪਣੇ ਦੁਸ਼ਮਣਾਂ ਨੂੰ ਜਾਣਦੇ ਹੀ ਨਹੀਂ ਤੁਹਾਡੇ ਦੁਸ਼ਮਣ ਕੌਣ ਹਨ, ਜਿਨ੍ਹਾਂ ਨੇ ਤੁਹਾਡੇ ਉੱਪਰ ਕੀਤਾ ਕਰਵਾਇਆ ਹੈ, ਕਹਿਣ ਤੋਂ ਭਾਵ ਕਿ ਤੁਹਾਡੇ ਗੁਪਤ ਦੁਸ਼ਮਣ ਹਨ, ਤਾਂ ਉਹ ਲੋਕ ਇਸ ਉਪਾਅ ਨੂੰ ਕਿਵੇਂ ਕਰ ਸਕਦੇ ਹਨ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਗੁਪਤ ਦੁਸ਼ਮਣਾਂ ਨੂੰ ਨਸ਼ਟ ਕਰਨ ਦੇ ਲਈ ਉਪਾਅ ਕਰਨਾ ਹੈ ਤਾਂ ਇਹ ਉਪਾਅ ਨੂੰ ਤੁਸੀਂ ਇਸ ਤਰੀਕੇ ਨਾਲ ਕਰਨਾ ਹੈ। ਜਿਵੇਂ ਕਿ ਪਹਿਲਾਂ ਤੁਸੀਂ ਆਟੇ ਦੇ ਜਿਹੜਾ ਪੇੜਾ ਹੈ ਉਸ ਦੇ ਵਿੱਚ ਜੋ ਵੀ ਤੁਹਾਨੂੰ ਸਮਾਨ ਆਪਾਂ ਬੋਲਿਆ ਆਪਣੇ ਦੁਸ਼ਮਣ ਦਾ ਨਾਮ, ਜਿਵੇਂ ਕਿ ਤੁਸੀਂ ਗੁਪਤ ਦੁਸ਼ਮਣ ਦੇ ਲਈ ਕਰ ਰਹੇ ਹੋ, ਇਸ ਉਪਾਅ ਨੂੰ ਤੁਸੀਂ ਬੋਲਣਾ ਦੁਸ਼ਮਣ ਨਾਸ਼, ਦੁਸ਼ਮਣ ਨਾਸ਼ ਕਰਕੇ ਤੁਸੀਂ ਇਹ ਸਾਰੇ ਸਮਾਨ ਨੂੰ ਆਟੇ ਦੇ ਪੇੜੇ ਦੇ ਵਿੱਚ ਪਾ ਦੇਣਾ ਤੇ ਕਵਰ ਕਰ ਦੇਣਾ। ਇਸ ਤਰੀਕੇ ਨਾਲ ਤੁਸੀਂ ਉਸ ਨੂੰ ਕਵਰ ਕਰਕੇ ਤੁਸੀਂ ਇਸ ਨੂੰ ਆਪਣੇ ਉੱਪਰੋਂ ਸੱਤ ਵਾਰ ਘੁਮਾ ਦੇਣਾ ਹੈ ਤੇ ਕਹਿਣ ਤੋਂ ਭਾਵ ਕਿ ਐਂਟੀ ਕਲੋਕ ਵਾਈਜ਼ ਤੁਸੀਂ ਸੱਤ ਵਾਰ ਆਪਣੇ ਸਿਰ ਤੋਂ ਵਾਰ ਲੈਣਾ ਹੈ। ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਬਾਹਰ ਇਸ ਆਟੇ ਦੇ ਪੇੜੇ ਨੂੰ ਲੈ ਕੇ ਜਾਣਾ ਤੇ ਜਿਸ ਵਿੱਚ ਤੁਸੀਂ ਸਾਰਾ ਸਮਾਨ ਪਾ ਕੇ ਕਵਰ ਕੀਤਾ ਸੀ ਇਸ ਨੂੰ ਆਪਣੇ ਘਰ ਤੋਂ ਬਾਹਰ ਇੱਕ ਅਜਿਹੀ ਜਗ੍ਹਾ ਤੇ ਸੁੱਟ ਦੇਣਾ ਜਿੱਥੇ ਕਚਰਾ ਹੋਵੇ, ਕਹਿਣ ਤੋਂ ਭਾਵ ਕਿ ਜਿੱਥੇ ਬਹੁਤ ਸਾਰਾ ਕੂੜਾ ਕਰਕਟ ਹੋਵੇ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਇਸ ਨੂੰ ਤੁਸੀਂ ਪਾਣੀ ਵਿੱਚ ਨਹੀਂ ਵਹਾਉਣਾ। ਜਿਵੇਂ ਆਪਾਂ ਚੱਲਦੇ ਪਾਣੀ ਵਿੱਚ ਪਾ ਦਿੰਦੇ ਹਾਂ, ਉਹ ਨਹੀਂ ਕਰਨਾ, ਇਸ ਪਾਣੀ ਦੇ ਵਿੱਚ ਪਾਉਣਾ ਹੀ ਨਹੀਂ, ਚਾਹੇ ਉਹ ਸਾਫ਼ ਹੋਵੇ ਚਾਹੇ ਗੰਦਾ। ਇਸ ਤਰੀਕੇ ਦੇ ਨਾਲ ਜਿਵੇਂ ਆਪਾਂ ਜਾਣਦੇ ਹਾਂ ਕਿ ਆਪਣੇ ਸ਼ਹਿਰ ਦੇ ਆਸ-ਪਾਸ ਜਾਂ ਆਪਣੀ ਕਲੋਨੀ ਦੇ ਆਸ-ਪਾਸ ਕੋਈ ਗੰਦਗੀ ਦਾ ਢੇਰ ਹੁੰਦਾ, ਕੂੜੇ ਕਰਕਟ ਦਾ ਢੇਰ ਹੁੰਦਾ, ਉੱਥੇ ਅਸੀਂ ਇਸ ਨੂੰ ਆਸਾਨੀ ਨਾਲ ਸੁੱਟ ਸਕਦੇ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਆਟੇ ਦੇ ਪੇੜੇ ਨੂੰ ਅਸੀਂ ਸੁੱਟ ਕੇ ਕਿਸੇ ਸਮੇਂ ਆਉਣਾ ਕਿ ਇਸ ਉਪਾਅ ਨੂੰ ਅਸੀਂ ਕਰਨਾ। ਕਿਹੜੇ ਦਿਨ ਇਸ ਉਪਾਅ ਨੂੰ ਅਸੀਂ ਮੰਗਲਵਾਰ, ਬੁੱਧਵਾਰ ਤੇ ਸ਼ਨੀਵਾਰ, ਤਿੰਨ ਦਿਨਾਂ ਦੇ ਵਿੱਚੋਂ ਕਿਸੇ ਵੀ ਦਿਨ ਕਰ ਸਕਦੇ ਹਾਂ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੀ ਫੈਮਿਲੀ ਮੈਂਬਰ ਵਿੱਚ ਕਿਸੇ ਦੀ ਤਬੀਅਤ ਖਰਾਬ ਹੋ ਗਈ ਅਚਾਨਕ, ਜੋ ਕਿ ਤੁਹਾਨੂੰ ਲੱਗਦਾ ਕਿ ਨਹੀਂ ਹੋਣੀ ਚਾਹੀਦੀ ਸੀ, ਉਸ ਦੇ ਉੱਪਰੋਂ ਤੁਸੀਂ ਇਸ ਉਪਾਅ ਨੂੰ ਕਰਕੇ ਸੱਤ ਵਾਰ ਤੁਸੀਂ ਉਸ ਤੋਂ ਇਹ ਉਪਾਅ ਕਰ ਸਕਦੇ ਹੋ, ਸ਼ਤਰੂ ਨਾਸ਼, ਦੁਸ਼ਮਣ ਨਾਸ਼ ਬੋਲਦੇ ਹੋਏ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇਸ ਆਟੇ ਦੇ ਪੇੜੇ ਨੂੰ ਕਚਰੇ ਦੇ ਡੱਬੇ ਦੇ ਵਿੱਚ ਜਾਂ ਕੂੜੇ ਦੇ ਉੱਤੇ ਸੁੱਟ ਦਿਓਗੇ, ਤਾਂ ਉਦੋਂ ਤੁਸੀਂ ਸੁੱਟਦੇ ਸਮੇਂ, ਘਰ ਵਾਪਸ ਆਉਂਦੇ ਸਮੇਂ ਪਿੱਛੇ ਮੁੜ ਕੇ ਤੁਸੀਂ ਬਿਲਕੁਲ ਵੀ ਨਹੀਂ ਦੇਖਣਾ। ਬਸ ਇੰਨਾ ਹੀ ਤੁਸੀਂ ਇਹ ਉਪਾਅ ਕਰਨਾ ਹੈ ਤੇ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਸ਼ਤਰੂ ਨਾਮ ਦੀ, ਜੋ ਦੁਸ਼ਮਣ ਨਾਮ ਦੀ ਬਿਮਾਰੀ ਹੈ, ਉਹ ਖਤਮ ਹੋ ਜਾਵੇਗੀ। ਇਸ ਨਾਲ ਤੁਹਾਡੇ ਘਰ ਵਿੱਚ ਜੋ ਵਿਅਕਤੀ ਬਿਮਾਰ ਸੀ, ਪਰੇਸ਼ਾਨ ਸੀ, ਉਸ ਦੀ ਸਿਹਤ ਠੀਕ ਹੋਣ ਲੱਗ ਜਾਵੇਗੀ। ਉਸ ਵਿਅਕਤੀ ਦੀ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਕਿਸਮਤ ਚਮਕ ਜਾਵੇਗੀ। ਇਸ ਦੇ ਨਾਲ ਜੇਕਰ ਤੁਹਾਡੇ ਦੁਸ਼ਮਣਾਂ ਨੇ ਤੁਹਾਡੇ ਉੱਪਰ ਕੁਝ ਕੀਤਾ ਕਰਵਾਇਆ ਸੀ, ਉਹ ਵੀ ਦੂਰ ਹੋ ਜਾਵੇਗਾ, ਜੋ ਤੁਹਾਡੇ ਉੱਪਰ ਪ੍ਰਭਾਵ ਨਹੀਂ ਪਾਵੇਗਾ। ਇਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਤੇ ਘਰੇਲੂ ਜਿਹਾ ਸਿੰਪਲ ਜਿਹਾ ਟੋਟਕਾ ਹੈ, ਜੋ ਤੁਹਾਡੀਆਂ ਲੱਖਾਂ ਦੇ ਕਰੋੜਾਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।